ਦੂਜੇ ਨੰਬਰ ਤੇ ਆ ਵੀ ਜਦੋਂ ਤੁਸੀਂ ਇੱਦਾਂ ਪ੍ਰਚਾਰ ਕਰਦੇ ਆ ਵੀ ਜੇ ਤੁਹਾਨੂੰ ਇੰਨਾ ਦਰਦ ਆ ਨਾ ਵੀ ਨਾਨਕਸਰੀਏ ਆਹ ਕਰਦੇ ਆ, ਟਕਸਾਲ ਵਾਲੇ ਆਹ ਕਰਦੇ, ਅਖੰਡ ਕੀਰਤਨੀ ਆ, ਦੂਜਾ ਬੰਦਾ ਨਹੀਂ ਲੈਂਦੇ, ਉਹ ਦੂਜੇ ਇੱਦਾਂ ਕਰਦੇ ਆ, ਨਿਹੰਗ ਸਿੰਘ ਇੱਦਾਂ ਕਰਦੇ ਆ, ਤੇ ਤੂੰ ਭਾਈ ਵੀ ਪ੍ਰਚਾਰਕ ਬੰਦਾ ਆ ਤੇ ਉਹਨਾਂ ਕੋਲ ਚੱਲ ਜਾ, ਜਾ ਕੇ ਉਹਨਾਂ ਕੋਲ ਜਾ ਕੇ ਤੂੰ ਸਲਾਹ ਮਸ਼ਵਰਾ ਕਰੀ, ਗੱਲਬਾਤ ਕਰੀ, ਪ੍ਰਚਾਰ ਦੇ ਨਾਲ ਕੋਸ਼ਿਸ਼ ਕਰ ਲਈ, ਸੰਭਾਲ ਉਹਨਾਂ ਨੂੰ ਤੂੰ ਸਮਝਾ ਲਈ।
ਦੱਸਣ ਦੀ।
ਉਹ ਪੰਜਾਬ 'ਚ ਹੀ ਰਹਿੰਦੇ ਆ, ਜੇ ਬਾਹਰ ਉਹਨਾਂ ਦੇ ਬਾਹਰ ਵੀ ਕਿਤੇ ਸਿੰਘ ਹੈਗੇ ਆ ਤੇ ਉਹਨਾਂ ਨੇ ਜਾ ਕੇ ਤੂੰ ਸਮਝਾ ਲਈ। ਪਰ ਇੱਕ ਜ਼ਰੂਰ ਬੇਨਤੀ ਕਰਦੇ, ਜੇ ਉਹ ਚੰਡੀ ਦੀ ਵਾਰ ਦਾ ਪਾਠ ਕਰਦੇ ਹੋਏ ਨਾ ਤੇ ਜਾਂ ਦਸਵੀਂ ਦੀ ਬਾਣੀ ਦਾ ਪਾਠ ਕਰਦੇ ਹੋਏ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਜਾਂ ਭੋਗ ਪਾਉਂਦੇ, ਉਸ ਵੇਲੇ ਜਾਣਾ ਤਾਂ ਬੜੇ ਖਿਆਲ ਨਾਲ ਜਾਣਾ, ਕਿਉਂਕਿ ਤੇਰੇ ਨਾਰੀਅਲ ਵਰਗੀ ਪੱਗ ਬੰਨੀ ਆ, ਕਿਉਂਕਿ ਤੇਰੇ ਨਾਰੀਅਲ ਵਰਗੀ ਪੱਗ ਬੰਨੀ ਆ, ਕਿਉਂਕਿ ਤੇਰੇ ਨਾਰੀਅਲ ਵਰਗੀ ਪੱਗ ਬੰਨੀ ਆ, ਤੇ ਜਦੋਂ ਮੱਥਾ ਟੇਕਣ ਲੱਗਾ ਤੇ ਕਿਸੇ ਨੇ ਨਾਰੀ ਉਹ ਨਾਰੀਅਲ ਝਟਕਾਉਂਦੇ ਹੁੰਦੇ, ਤੁਹਾਨੂੰ ਪਤਾ ਨਾ, ਉਹ ਨਾਰੀ ਉਹ ਨਾਲ ਨਾਲ ਨਾਰੀਅਲ ਝਟਕਾਉਂਦੇ ਹੁੰਦੇ ਆ ਜਦੋਂ ਉਹ ਮਤਲਬ ਪੌੜੀ ਦਾ ਪਾਠ ਦਾ।
ਹਾਂਜੀ ਹਾਂਜੀ।
ਪਰੰਪਰਾਵਾਂ ਆ ਉਹਨਾਂ ਦੀਆਂ, ਮਹਾਂਪੁਰਖਾਂ ਵੱਡਿਆਂ ਨੇ ਵੀ, ਸੰਤ ਜਰਨੈਲ ਉਹਨਾਂ ਨੇ ਵੀ ਕੀਤੇ। ਉਸ ਵੇਲੇ ਨਾ ਉੱਥੇ ਜਾਈ, ਪਹਿਲਾਂ ਉਹਨਾਂ ਨਾਲ ਟਾਈਮ ਬਣਾ ਕੇ ਤੇ ਖੁੱਲੇ ਤੌਰ ਤੇ ਉਹਨਾਂ ਨਾਲ ਮਿਲੀ, ਸਲਾਹ ਮਸ਼ਵਰਾ ਕਰੀ। ਤੂੰ ਪ੍ਰਚਾਰਕ ਆ, ਤੇਰੀਆਂ ਦਲੀਲਾਂ ਦਾ ਜਵਾਬ ਉਹ ਵੀ ਦੇ ਸਕਦੇ ਆ, ਹੋਰ ਵੀ ਦੇਈ ਜਾਣਗੇ।